ਸਤਿ ਸ਼੍ਰੀ ਅਕਾਲ ਜੀ, Aman boutique ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜੀ ਆਪਣੀ ਸਾਈਡ ਸਿਲਾਈ ਹੁੰਦੀ ਹੈਗੀ ਵੀ ਇਹ ਕਿਸ ਤਰ੍ਹਾਂ ਲਾਉਣੀ ਹੁੰਦੀ, ਕਿੰਨਾ ਗੱਲਾਂ ਦਾ ਆਪਾਂ ਧਿਆਨ ਰੱਖਣਾ ਹੁੰਦਾ ਵੀ ਇਹ ਜਿਹੜੀ ਇਹ ਸਹੀ ਸਿਲਾਈ ਲੱਗੇ ਤੇ ਆਪਣੀ ਪਰਫੈਕਟ ਫਿਟਿੰਗ ਆਵੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੁੰਦਾ, ਦੇਖੋ ਵੀ ਜਿਹੜੇ ਹੁਣ ਆਪਣੀ ਆ ਕੱਟ ਲਾਉਣੀ ਜ਼ਰੂਰੀ ਹੈ। ਇਹ ਹਿੱਪ ਜਿਹੜੀ ਹਿੱਪ ਦਾ ਨਿਸ਼ਾਨ ਲੱਗਿਆ ਉੱਥੇ ਆਪਾਂ ਇਹ ਕੱਟ ਲਾਏ ਹੋਏ ਆ। ਦੇਖੋ, ਇਹ ਆਪਾਂ ਕਟਿੰਗ ਕਰਨ ਵੇਲੇ ਲਾਉਣੇ ਇਹ ਕੱਟ। ਸਭ ਤੋਂ ਪਹਿਲਾਂ ਇਹੀ ਕੱਟ ਆਪਾਂ ਬਰਾਬਰ ਕਰਨੇ ਹੈਗੇ। ਇੱਥੇ ਆਪਾਂ ਪਿੰਨ ਵਗੈਰਾ ਲਾ ਲੈਣਾ, ਕੁਛ ਵੀ ਤੁਸੀਂ ਸੂਈ ਲਾ ਲਓ ਜਾਂ ਪਿੰਨ ਲਗਾ ਲਓ, ਵੀ ਇਹ ਹਿੱਲੇ ਨਾ ਇਸ ਤਰ੍ਹਾਂ ਨਾਲ। ਠੀਕ ਹੈ ਜੀ। ਦੂਜੇ ਨੰਬਰ ਤੇ ਇਹਨੂੰ ਇਸ ਤਰ੍ਹਾਂ ਸੈੱਟ ਕਰਦੇ ਜਾਓ ਤੇ ਆਪਾਂ ਦੇਖ ਇੱਥੋਂ ਇੱਕ ਤਾਂ ਆਪਣੀ ਇੱਥੋਂ ਅੱਧੇ ਇੰਚ ਦੀ ਘਾਟ, ਅੱਧੇ ਇੰਚ ਇੱਥੋਂ ਘੱਟ ਰਹੂਗਾ ਕੱਪੜਾ ਤੇ ਅੱਧਾ ਇੰਚ ਆਪਣਾ ਉੱਪਰੋਂ ਰਹੂਗਾ। ਠੀਕ ਹੈ ਜੀ। ਉਹਨੂੰ ਆਪਾਂ ਬਰਾਬਰ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਇਸ ਤਰ੍ਹਾਂ। ਠੀਕ ਹੈ। ਜਦੋਂ ਆਪਾਂ ਉਹ ਨੀਚੇ ਤੋਂ ਆਪਾਂ ਕੱਟਾਂ ਤੋਂ ਆਪਾਂ ਸਹੀ ਕਰਕੇ ਲੈ ਕੇ ਜਾਵਾਂਗੇ ਉੱਪਰ ਨੂੰ, ਐਟੋਮੈਟਿਕ ਹੀ ਆਪਣਾ ਅੱਧਾ ਇੰਚ ਦਾ ਇੱਧਰ ਫਰਕ ਤੇ ਅੱਧਾ ਇੰਚ ਦਾ ਆਪਣਾ ਇੱਧਰ ਫਰਕ ਆਊਗਾ। ਠੀਕ ਹੈ ਜੀ। ਇਹਨੂੰ ਆਪਾਂ ਇਸੇ ਤਰ੍ਹਾਂ ਹੀ ਰੱਖ ਕੇ ਸਿਲਾਈ ਲਗਾਉਣੀ ਹੈਗੀ ਤੇ ਫਿਰ ਆਪਾਂ ਤੁਹਾਨੂੰ ਉਹ ਤੋਂ ਬਾਅਦ ਪਹਿਲਾਂ ਸਿਲਾਈ ਲਾ ਕੇ ਦਿਖਾਵਾਂਗੇ, ਫਿਰ ਉਹ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਜਿਹੜੀ ਇਹ ਕਟਿੰਗ ਹੈਗੀ ਇਹਦੀ ਆਪਾਂ ਕਿਵੇਂ ਕਟਿੰਗ ਕਰਨੀ ਹੈ। ਜਿਹੜਾ ਇਹ ਫਰਕ ਪੈਂਦਾ ਇਹ ਕਾਹਦੇ ਨਾਲ ਪੈਂਦਾ ਜੀ? ਆਹ ਦੇਖੋ, ਇੱਕ ਤਾਂ ਆਪਣਾ ਅੱਧਾ ਇੰਚ ਤਾਂ ਆਹ ਜਿਹੜੀ ਪਲੇਟ ਪਾਉਣੀ ਹੈਗੀ ਇਹਦੇ ਵਿੱਚ ਚਲਿਆ ਜਾਂਦਾ ਗਾ, ਇੱਧਰਲੀ ਚੀਜ਼ ਦਾ ਤਾਂ ਤਾਂ ਫਰਕ ਪੈਂਦਾ। ਜਿਹੜਾ ਆਹ ਪਲੇਟ ਹੈਗੀ ਇਹਦੇ ਕਾਰਨ ਆਹ ਚੀਜ਼ ਦਾ ਫਰਕ ਪੈਂਦਾ। ਠੀਕ ਹੈ ਜੀ। ਇਹ ਆਪਾਂ ਇਸੇ ਤਰ੍ਹਾਂ ਹੀ ਰੱਖਣਾ ਹੈਗਾ ਗਾ। ਤੇ ਜਿਹੜਾ ਆਪਣੀ ਆਹ ਹੈਗੀ ਇੱਥੋਂ ਇਹ ਆਪਾਂ ਇਸ ਤਰ੍ਹਾਂ ਰੱਖ ਕੇ ਇੱਧਰੋਂ ਸੈੱਟ ਕਰ ਲੈਣੇ ਮੋਢੇ ਤੇ ਇੱਧਰੋਂ ਆਪਾਂ ਇਸ ਤਰ੍ਹਾਂ ਸੈੱਟ ਕਰਨਾ। ਪੂਰੇ ਧਿਆਨ ਨਾਲ ਸਾਰੀਆਂ ਸਾਰੇ ਪਾਸਿਓਂ ਸੈੱਟ ਕਰਕੇ ਫਿਰ ਆਪਾਂ ਸਿਲਾਈ ਲਗਾਉਣੀ ਹੈਗੀ। ਤੇ ਜੇ ਤੁਸੀਂ ਇਸ ਤਰ੍ਹਾਂ ਲਗਾਓਗੇ ਤਾਂ ਫਿਰ ਤੁਹਾਡੀ ਵਧੀਆ ਪਰਫੈਕਟ ਫਿਟਿੰਗ ਆਊਗੀ। ਤੇ ਹੁਣ ਆਪਾਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੀ ਹੈ ਤੇ ਵੀਡੀਓ ਨੂੰ ਸਾਰੀ ਦੇਖਿਆ ਕਰੋ, ਫਿਰ ਹੀ ਤੁਹਾਨੂੰ ਪਤਾ ਲੱਗੂਗਾ ਵੀ ਆਪਾਂ ਕਿਸ ਤਰ੍ਹਾਂ ਆਪਾਂ ਸਿਲਾਈ ਲਾਈਏ। ਠੀਕ ਹੈ ਜੀ। ਆ ਦੇਖੋ, ਆਪਾਂ ਇਸੇ ਤਰ੍ਹਾਂ ਹੀ ਰੱਖਣਾ, ਆਪਣੀ ਨਿਸ਼ਾਨੀਆਂ ਪਹਿਲਾਂ ਹੀ ਲੱਗੀਆਂ ਹੋਈਆਂ ਹੈਗੀਆਂ। ਇਸ ਤਰ੍ਹਾਂ ਸਿਲਾਈ ਲਾ ਕੇ ਲੈ ਕੇ ਆਵਾਂਗੇ ਉੱਪਰੋਂ। ਆ ਦੇਖੋ ਜੀ, ਹੁਣ ਆਪਾਂ ਇੱਥੇ ਕਿਹੜੀ ਗੱਲ ਦਾ ਧਿਆਨ ਰੱਖਣਾ, ਜਦੋਂ ਹੁਣ ਆਪਾਂ ਇੱਥੋਂ ਤੱਕ ਸੂਈ ਲੈ ਕੇ ਆਵਾਂਗੇ, ਇਹਦੇ ਵਿੱਚ ਆਪਾਂ ਸੂਈ ਗੜੋ ਕੇ ਇਸੇ ਤਰ੍ਹਾਂ ਹੀ ਤੇ ਆਪਾਂ ਬੈਕ ਨੂੰ ਇੱਧਰੋਂ ਮੋੜ ਲਾਂਗੇ। ਇਹ ਆਪਾਂ ਇੱਥੋਂ ਤਾਂ ਨਾਲ ਨਾਲ ਹੀ ਲੈ ਕੇ ਆਉਣੀ ਹੈਗੀ ਸੂਈ। ਠੀਕ ਹੈ ਜੀ। ਇੱਥੋਂ ਆਪਾਂ ਪੈਰ ਪੈਰ ਦਾ ਫਰਕ ਪਾਉਂਦੇ ਜਾਵਾਂਗੇ। ਇੱਥੋਂ ਪਹਿਲਾਂ ਆਪਾਂ ਨਾਲ ਨਾਲ ਹੀ ਉੱਪਰ ਹੀ ਮਾਰਨੀ, ਇਸ ਸਿਲਾਈ ਦੇ ਉੱਪਰ ਹੀ ਸਿਲਾਈ ਮਾਰਨੀ। ਠੀਕ ਹੈ ਜੀ। ਇੱਥੋਂ ਜਾ ਕੇ ਆਪਾਂ ਪੈਰ ਦਾ ਕਰ ਦਿਆਂਗੇ। ਮਾੜੇ ਨੇੜੇ ਕਰਕੇ ਦਿਖਾ ਦਿਓ। ਆ ਦੇਖੋ, ਆਪਾਂ ਨਾਲ ਦੇ ਇੱਥੋਂ ਪੈਰ ਪੈਰ ਦੀ ਲੈ ਕੇ ਆਵਾਂਗੇ ਸਿਲਾਈ, ਤਾਂ ਜੋ ਹੁਣ ਵੀ ਇਹ ਵੀ ਤੁਹਾਨੂੰ ਦੱਸ ਦਿਆਂ। ਇੱਥੋਂ ਆਪਾਂ ਦੇਖ ਤੁਹਾਨੂੰ ਦਿਸੀ ਜਾਂਦੀ ਹੈ ਨਾ, ਪੈਰ ਦੀ ਕਰਤੀ ਹੈਗੀ ਸਿਲਾਈ। ਤੇ ਇੱਥੋਂ ਆਪਾਂ ਪਹਿਲਾਂ ਵਾਂਗੂ ਆਹ ਸਿਲਾਈ ਜਿਹੜੀ ਪਹਿਲਾਂ ਲਗਾਈ ਹੋਈ ਇਹਦੇ ਉੱਪਰ ਚੜਾ ਦੇਣੀ। ਇਹ ਵੀ ਤੁਹਾਨੂੰ ਦੱਸਦੇ ਆ ਵੀ ਇਹ ਕਿਉਂ ਲਗਾਈ, ਵੀ ਇਹ ਕਿਉਂ ਲਗਾਈ ਆਪਾਂ ਸਿਲਾਈ। ਇਹ ਵੀ ਤੁਹਾਨੂੰ ਦੱਸਦੇ ਆ ਵੀ ਇਹ ਸਿਲਾਈ ਆਪਾਂ ਕਿਉਂ ਲਗਾਈ ਹੈਗੀ। ਵੀ ਜਦੋਂ ਹੁਣ ਆਪਾਂ ਕਈ ਵਾਰੀ ਕਿੰਨਾ ਕਿਸੇ ਭੈਣ ਨੇ ਖੁੱਲ੍ਹਾ ਕਰਨਾ ਹੁੰਦਾ ਸੂਟ ਜਾਂ ਸ਼ਰਿੰਕ ਹੋ ਜਾਂਦਾ ਹੁੰਦਾ ਸੂਟ, ਵੀ ਉਹਨੂੰ ਆਪਾਂ ਹੁਣ ਉਹਨਾਂ ਨੂੰ ਜ਼ਿਆਦਾ ਕੋਈ ਮੱਥਾ ਮਾਰਨ ਦੀ ਲੋੜ ਨਹੀਂ ਪੈਣੀ। ਕਿੰਨਾ ਕਈ ਭੈਣਾਂ ਕੋਲੇ ਵੀ ਮਸ਼ੀਨ ਵੀ ਨਹੀਂ ਹੁੰਦੀ, ਅਤੇ ਉਹਨਾਂ ਨੇ ਕੀ ਕਰਨਾ, ਇਹ ਜਿਹੜੀ ਸਾਈਡ ਵਾਲੀ ਆਹ ਪਹਿਲੀ ਸਿਲਾਈ ਆਪਣੀ ਇਹ ਉਧਾੜ ਉਧੇੜ ਕੇ, ਠੀਕ ਹੈ ਜੀ, ਇੱਥੋਂ ਵੀ ਆਪਣਾ ਉਵੇਂ ਹੀ ਰਹਿ ਜੂਗਾ, ਕੋਈ ਉਧੜਨੀ ਨਹੀਂ ਸਿਲਾਈ, ਅਤੇ ਉੱਪਰੋਂ ਵੀ ਆਪਣਾ ਉਵੇਂ ਹੀ ਰਹਿ ਜੂ। ਜਿਹੜੀ ਆਪਣੀ ਅੰਦਰਲੀ ਸਿਲਾਈ ਹੁੰਦੀ ਹੈ ਉਹ ਉਧੇੜ ਜਾਂਦੀ ਹੁੰਦੀ ਜੇ ਆਪਾਂ ਸੂਟ ਖੁੱਲ੍ਹਾ ਕਰਨਾ, ਤਾਂ ਕਰਕੇ ਆਪਾਂ ਇੱਥੋਂ ਪੈਰ ਦੀ ਡਬਲ ਸਿਲਾਈ ਲਾਈਏ ਵੀ ਇਹ ਤੁਸੀਂ ਇਸੇ ਤਰ੍ਹਾਂ ਹੀ ਲਾਇਆ ਕਰੋ। ਅਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਇਹ ਆਹ ਕਾਟ ਆਪਣੀ ਬਾਅਦ ਘੱਟ ਹੋ ਗਿਆ ਕੱਪੜਾ, ਉਹਦਾ ਆਪਾਂ ਕਿਵੇਂ ਕਰਨਾ। ਆਹ ਦੇਖੋ, ਉਹਦਾ ਆਪਾਂ ਬਸ ਹਲਕਾ ਹਲਕਾ ਜਿਹਾ ਲਾ ਦਿਆਂਗੇ ਤਿਰਸਾ ਜਿਹਾ। ਜੇ ਤੁਸੀਂ ਹਲਕਾ ਜਾਂ ਵੱਧ ਕੱਟਿਆ ਗਾ ਤਾਂ ਤੁਸੀਂ ਇੱਥੋਂ ਹਲਕਾ ਹਲਕਾ ਲਾ ਦਿਓ, ਨਹੀਂ ਤਾਂ ਤੁਸੀਂ ਜੇ ਤੁਸੀਂ ਤੁਹਾਨੂੰ ਐਂ ਲੱਗਦਾ ਵੀ ਬੈਕ ਵਾਲਾ ਪੀਸ ਘੱਟ ਜੂ, ਮੈਂ ਥੋੜ੍ਹਾ ਦੋ ਕੁ ਪੁਆਇੰਟ ਵੱਧ ਹੀ ਕੱਟਦੀ ਹੁੰਦੀ ਹਾਂ। ਬੈਕ ਵਾਲੀ ਕਾਟ ਜਿਹੜੀ ਪਾਉਣੀ ਹੁੰਦੀ ਹੈ ਦੋ ਇੰਚ ਦੀ ਪੈਂਦੀ ਹੈ ਨਾ, ਉਹ ਦੋ ਤੋਂ ਦੋ ਪੁਆਇੰਟ ਉੱਤੇ ਹੀ ਪਾਉਣੀ ਹੁੰਦੀ ਵੀ ਜੋ ਆਪਣੀ ਛਾਂਟੀ ਕਰਨ ਵੇਲੇ ਆਪਣੀ ਛਾਂਟੀ ਵਧੀਆ ਤਰੀਕੇ ਨਾਲ ਹੋ ਜੇ। ਜੇ ਤੁਸੀਂ ਪੂਰੀ ਪ੍ਰੋਪਰ ਹੀ ਕੱਟੀ ਹੈਗੀ ਫਿਰ ਤੁਸੀਂ ਇੱਦਾਂ ਕਰੋ ਵੀ ਤੁਸੀਂ ਬਸ ਇਹਨੂੰ ਇੱਥੋਂ ਐਂ ਲਾ ਦਿਓ, ਠੀਕ ਹੈ ਜੀ, ਜ਼ਿਆਦਾ ਲਾਉਣ ਦੀ ਕੋਸ਼ਿਸ਼ ਨਾ ਕਰੋ। ਆਹ ਦੇਖੋ, ਮੈਂ ਥੋੜ੍ਹੀ ਜਿਹੀ ਹਲਕੀ ਜਿਹੀ ਛਾਂਟੀ ਕਰ ਦੂੰਗੀ। ਹਾਂਜੀ, ਆਹ ਦੇਖੋ ਹੁਣ ਆਪਣਾ ਇਹ ਬਰਾਬਰ ਆ ਗਿਆ ਨਾ ਸਾਰਾ, ਇੱਥੋਂ ਵੀ ਬਰਾਬਰ ਆ ਗਿਆ, ਇੱਥੋਂ ਵੀ ਬਰਾਬਰ ਆ ਗਿਆ, ਠੀਕ ਹੈ ਜੀ। ਬਸ ਇਹੀ ਧਿਆਨ ਰੱਖਣਾ ਹੁੰਦਾ ਹੈਗਾ ਵੀ ਇਹ ਆਪਣੇ ਜਦੋਂ ਫਿਟਿੰਗ ਵਾਲੀ ਸਿਲਾਈ ਲਾਉਣੀ ਹੁੰਦੀ ਹੈ ਸਾਈਡ ਵਾਲੀ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਦੀ ਲੱਗੀ, ਵਧੀਆ ਲੱਗੀ, ਤੁਸੀਂ ਸਾਈਡ ਸਿਲਾਈ ਕਿਵੇਂ ਲਾਉਣੇ ਹੁੰਦੇ ਹੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।